ਕਿਸਾਨ ਭਰਾਵੋ, ਇੱਕ ਹਲਕਾ ਸਿਸਟਮ ਜਿਹੜਾ ਅਗਰ ਕਹੀਏ ਆਪਾਂ ਵੈਸਟਰਨ ਡਿਸਟਰਬੈਂਸ ਦਾ ਪੰਜਾਬ ਵੱਲ ਕੂਚ ਕਰਦਾ ਹੋਇਆ ਨਜ਼ਰ ਆ ਰਿਹਾ ਜੀ। ਫਿਲਹਾਲ ਪਾਕਿਸਤਾਨ ਦੇ ਨੇੜੇ ਤੇੜੇ ਪਹੁੰਚ ਚੁੱਕਿਆ। ਇਹ ਕਿਆ ਪੰਜਾਬ ਦੇ ਵਿੱਚ ਦਸ ਤਰੀਕ ਨੂੰ ਹਲਚਲ ਕਰੇਗਾ? ਅਗਰ ਕਰੇਗਾ ਤਾਂ ਕਿਹੜੇ ਜ਼ਿਲ੍ਹੇ 'ਚ ਕਰੇਗਾ? ਕਿਆ ਕਿਸਾਨਾਂ ਨੂੰ ਘਬਰਾਉਣ ਦੀ ਜ਼ਰੂਰਤ ਹੈ ਜਾਂ ਨਹੀਂ? ਕਿਉਂਕਿ ਲਗਾਤਾਰ ਅਸੀਂ ਵੀ ਤੁਹਾਨੂੰ ਅਪਡੇਟ ਦੇ ਰਹੇ ਸਾਂ ਕਿ ਦਸ ਤਰੀਕ ਦੇ ਨੇੜੇ ਤੇੜੇ ਇੱਕ ਹਲਕਾ ਸਿਸਟਮ ਆ ਰਿਹਾ, ਪਰ ਬਹੁਤ ਸਾਰੇ ਯੂਟਿਊਬਰ ਤੇ ਫੇਸਬੁੱਕ ਵਿਦਵਾਨਾਂ ਵੱਲੋਂ ਝੂਠੀਆਂ ਅਫਵਾਹਾਂ ਉਡਾਈ ਜਾ ਰਹੀਆਂ ਸਨ, ਜਿਹਦੇ ਨਾਲ ਕਿਸਾਨਾਂ ਨੂੰ ਡਰਾਇਆ ਜਾ ਰਿਹਾ ਸੀ। ਅਸੀਂ ਤੁਹਾਨੂੰ ਡਰਾਉਣ ਨਹੀਂ, ਸੁਚੇਤ ਕਰਨ ਆਏ ਹਾਂ ਕਿ ਕਿਹੜੇ ਕਿਹੜੇ ਜ਼ਿਲ੍ਹੇ ਦੇ ਵਿੱਚ ਇਹ ਮੀਂਹ ਹੋ ਸਕਦਾ ਤੇ ਕਿਹੜੇ ਜ਼ਿਲ੍ਹਿਆਂ ਦੇ ਕਿਸਾਨਾਂ ਨੂੰ ਕੋਈ ਫਿਕਰ ਨਹੀਂ ਹੈ। ਤੇ ਫਿਲਹਾਲ ਅਗਰ ਗੱਲ ਕੀਤੀ ਜਾਵੇ ਤਾਂ ਬੱਦਲਵਾਈ ਪੰਜਾਬ ਦੇ ਵਿੱਚ ਬਣਨੀ ਸ਼ੁਰੂ ਹੋ ਚੁੱਕੀ ਹੈ ਜੀ। ਹਲਕੀ ਦਰਮਿਆਨੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ ਮਿਤੀ ਨੌ ਤਰੀਕ ਸ਼ਾਮ ਤੋਂ। ਤੁਸੀਂ ਵੀ ਕਮੈਂਟ ਕਰੋ ਤੁਹਾਡੇ ਇਲਾਕੇ ਵਿੱਚ ਫਿਲਹਾਲ ਕਿਵੇਂ ਦੇ ਹਾਲਾਤ ਨੇ, ਬੱਦਲਵਾਈ ਬਣੀ ਹੋਈ ਹੈ ਜਾਂ ਨਹੀਂ, ਮੌਸਮ ਸਾਫ਼ ਹੈ ਜਾਂ ਕਿਵੇਂ ਦਾ ਹੈ। ਅਗਰ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰੋ, ਪੇਜ ਤੇ ਦੇਖ ਰਹੇ ਹੋ ਸਾਨੂੰ ਫੇਸਬੁੱਕ ਤੇ ਤਾਂ ਫੇਸਬੁੱਕ ਵਾਲੇ ਫਾਰਮਰ ਨੂੰ ਫੋਲੋ ਕਰ ਲਓ ਤਾਂ ਕਿ ਕੋਈ ਵੀ ਅਪਡੇਟ ਤੁਹਾਡੀ ਮਿਸ ਨਾ ਹੋਵੇ। ਜਾਣਕਾਰੀ ਚੰਗੀ ਲੱਗਦੀ ਹੈ, ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਕਰ ਦਿਓ। ਗੱਲ ਕਰੀਏ ਤਾਂ ਫਿਲਹਾਲ ਦਸ ਤਰੀਕ ਦੇ ਤੇ ਗਿਆਰਾਂ ਤਰੀਕ ਦੀ ਗੱਲ ਕਰਾਂਗੇ। ਦਸ ਤਰੀਕ ਸਵੇਰ ਤੇ ਬੱਦਲਵਾਈ ਜਿਹੜੀ ਆ ਉਹ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੂਗੀ, ਲਗਾਤਾਰ ਬੱਦਲਵਾਈ ਬਣੀ ਰਹੂਗੀ ਤੜਕੇ ਤੋਂ ਹੀ ਤੇ ਲਗਭਗ ਸੱਤ ਕੁ ਵਜੇ ਦੇ ਨੇੜੇ ਤੇੜੇ ਸੰਘਣੀ ਬੱਦਲਵਾਈ ਦਾ ਮਾਹੌਲ ਪੰਜਾਬ ਦੇ ਵਿੱਚ ਬਣਦਾ ਨਜ਼ਰ ਆ ਰਿਹਾ। ਅਜਿਹੇ ਦੇ ਵਿੱਚ ਕਿਸਾਨਾਂ ਨੂੰ ਬੇਨਤੀ ਹੈ, ਖਾਦ ਸਪਰੇਅ ਪਾਣੀ ਲਾਉਣ ਤੋਂ ਹਜੇ ਗੁਰੇਜ਼ ਕਰੋ। ਹਵਾ ਤੇਜ਼ ਚੱਲਣ ਦੀ ਉਮੀਦ ਬਣਦੀ ਹੋਈ ਨਜ਼ਰ ਪੰਜਾਬ ਦੇ ਵਿੱਚ ਆ ਸਕਦੀ ਹੈ। ਜਿਹੜਾ ਸਿਸਟਮ ਹੈ ਇਹ ਲਗਾਤਾਰ ਪੱਛਮੀ ਇਲਾਕੇ ਤੋਂ ਪਹੁੰਚਦਾ ਹੋਇਆ ਨਜ਼ਰ ਆ ਰਿਹਾ ਜੀ ਅੱਗੇ, ਤੇ ਹੋ ਸਕਦਾ ਕਿਤੇ ਨਾ ਕਿਤੇ ਦਸ ਤਰੀਕ ਨੂੰ ਲਗਭਗ ਗਿਆਰਾਂ ਕੁ ਵਜੇ, ਦਸ ਗਿਆਰਾਂ ਵਜੇ ਦੇ ਨੇੜੇ ਤੇੜੇ ਇੱਕ ਥੋੜ੍ਹਾ ਜਿਹਾ ਛੋਟਾ ਜਿਹਾ ਬਹੁਤ ਹਲਕੇ ਦਰਮਿਆਨੇ ਸੁਭਾਅ ਦਾ ਸਿਸਟਮ ਜਿਹੜਾ ਅਬੋਹਰ ਵਾਲੇ ਪਾਸੇ, ਮੁਕਤਸਰ ਵਾਲੇ ਪਾਸੇ ਥੋੜ੍ਹਾ ਜਿਹਾ ਬਣਦਾ ਦਿਖਾਈ ਦੇ ਰਿਹਾ, ਤੇ ਕੋਈ ਵੱਡਾ ਅਸਰ ਨਹੀਂ ਹੈ। ਤੇ ਦੂਜਾ ਸਿਸਟਮ ਲਾਹੌਰ ਅਤੇ ਅੰਮ੍ਰਿਤਸਰ ਦੇ ਨੇੜੇ ਤੇੜੇ ਬਣਦਾ ਹੋਇਆ ਨਜ਼ਰ ਆਵੇਗਾ, ਜਿਹਦੀ ਉਮੀਦ ਇਹ ਹੈ ਕਿ ਇਹ ਲਗਭਗ ਡੇਢ ਕੁ ਵਜੇ ਦੇ ਨੇੜੇ ਤੇੜੇ ਇਸ ਇਲਾਕੇ ਦੇ ਵਿੱਚ ਗਰਜ ਚਮਕ ਕਰ ਸਕਦਾ ਹੈ। ਅੰਮ੍ਰਿਤਸਰ ਦੇ ਨੇੜੇ ਤੇੜੇ, ਥੋੜ੍ਹਾ ਜਿਹਾ ਤਰਨਤਾਰਨ ਦਾ ਇਲਾਕਾ, ਥੋੜ੍ਹਾ ਜਿਹਾ ਗੁਰਦਾਸਪੁਰ ਅਤੇ ਕਪੂਰਥਲੇ ਦਾ ਇਲਾਕਾ, ਇਹਦੇ ਵਿੱਚ ਇਹਦੀ ਹਲਚਲ ਹੋ ਸਕਦੀ ਹੈ। ਜਿਵੇਂ ਜਿਵੇਂ ਦਿਨ ਅੱਗੇ ਵਧੇਗਾ, ਸ਼ਾਮ ਦਾ ਮਾਹੌਲ ਬਣੂਗਾ ਜੀ ਤਿੰਨ ਕੁ ਵਜੇ ਦੇ ਨੇੜੇ ਤੇੜੇ, ਇਹ ਸਿਸਟਮ ਕਿਤੇ ਨਾ ਕਿਤੇ ਹੋ ਸਕਦਾ ਕਿ ਪਠਾਨਕੋਟ ਦੇ ਨੇੜੇ ਤੇੜੇ ਇਹਦੀ ਹਲਚਲ ਪਹੁੰਚ ਜਾਵੇ। ਜਿਵੇਂ ਇਹ ਪਠਾਨਕੋਟ ਦੇ ਨੇੜੇ ਪਹੁੰਚੇਗਾ ਤਾਂ ਇਹ ਪਠਾਨਕੋਟ, ਕੁਛ ਕੁ ਇਲਾਕਾ ਗੁਰਦਾਸਪੁਰ ਦਾ, ਕੁਛ ਕੁ ਇਲਾਕਾ ਹੁਸ਼ਿਆਰਪੁਰ ਨਵਾਂ ਸ਼ਹਿਰ ਦਾ, ਕੁਛ ਕੁ ਕਪੂਰਥਲੇ ਜਲੰਧਰ ਦਾ, ਉਹਦੇ ਵਿੱਚ ਵੀ ਹਲਚਲ ਜਿਹੜੀ ਸਾਨੂੰ ਉਹ ਸ਼ਾਮ ਦੇ ਸਮੇਂ ਦਸ ਤਰੀਕ ਨੂੰ ਹੁੰਦੀ ਦਿਖਾਈ ਦੇ ਸਕਦੀ ਹੈ। ਯਾਨੀ ਕਿ ਕੁਛ ਕੁ ਇਲਾਕੇ ਜਿਹੜੇ ਨੇ ਉਹ ਕਿਸਾਨਾਂ ਨੂੰ ਸੁਚੇਤ ਰਹਿਣ ਦੀ ਲੋੜ ਹੈ, ਜਿਹਦੇ ਵਿੱਚ ਕੁਛ ਕੁ ਇਲਾਕਾ ਅੰਮ੍ਰਿਤਸਰ ਹੋ ਗਿਆ, ਗੁਰਦਾਸਪੁਰ ਹੋ ਗਿਆ, ਪਠਾਨਕੋਟ ਹੋ ਗਿਆ, ਹੁਸ਼ਿਆਰਪੁਰ, ਨਵਾਂ ਸ਼ਹਿਰ, ਕਪੂਰਥਲਾ, ਜਲੰਧਰ, ਇਹ ਪੰਜ ਛੇ ਜ਼ਿਲ੍ਹੇ ਨੇ ਜਿਨ੍ਹਾਂ ਵਿੱਚ ਥੋੜ੍ਹੀ ਬਹੁਤੀ ਹਲਚਲ ਹੈ। ਬਾਕੀ ਓਵਰਆਲ ਪੰਜਾਬ ਦਾ ਮੌਸਮ ਸਹੀ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਤੇ ਜਿਵੇਂ ਜਿਵੇਂ ਦਿਨ ਅੱਗੇ ਨਿਕਲੇਗਾ ਤਾਂ ਇਹ ਸਿਸਟਮ ਜਿਹੜਾ ਹੈ ਪਾਕਿਸਤਾਨ ਤੋਂ ਹੁੰਦਾ ਹੋਇਆ ਜੰਮੂ ਕਸ਼ਮੀਰ ਤੋਂ ਹਿਮਾਚਲ ਵੱਲ ਕੂਚ ਕਰ ਜਾਵੇਗਾ। ਯਾਨੀ ਕਿ ਪੰਜਾਬ ਦੇ ਵਿੱਚ ਸਿਰਫ ਉੱਤਰੀ ਪੰਜਾਬ ਜਿਹੜਾ ਕਿ ਹਿਮਾਚਲ ਅਤੇ ਜੰਮੂ ਨੂੰ ਟੱਚ ਕਰਦਾ ਉਸ ਪਾਸੇ ਅਤੇ ਜਾਂ ਫਿਰ ਪਾਕਿਸਤਾਨ ਵਾਲੇ ਪਾਸੇ ਤੋਂ ਜਿਹੜਾ ਅੰਮ੍ਰਿਤਸਰ ਦਾ ਇਲਾਕਾ ਹੈ ਉਹਦੇ ਵਿੱਚ ਇਸ ਦੀ ਹਲਚਲ ਹੈ। ਬਾਕੀ ਪੰਜਾਬ ਦੇ ਵਿੱਚ ਮੌਸਮ ਬਹੁਤ ਵਧੀਆ ਜੀ।
ਤੇ ਗਿਆਰਾਂ ਤਰੀਕ ਦੀ ਅਗਰ ਗੱਲ ਕਰੀਏ ਤਾਂ ਸਵੇਰ ਤੋਂ ਹੀ ਥੋੜ੍ਹੀ ਬਹੁਤੀ ਬੱਦਲਵਾਈ ਕਿਸੇ ਕਿਸੇ ਇਲਾਕੇ 'ਚ ਦੇਖਣ ਨੂੰ ਮਿਲ ਸਕਦੀ ਹੈ, ਪਰ ਓਵਰਆਲ ਗੱਲ ਕਰੀਏ ਤਾਂ ਮੌਸਮ ਵਧੀਆ, ਚੰਗੀ ਧੁੱਪ ਲੱਗਣ ਦੇ ਹਾਲਾਤ ਨੇ। ਜਿਵੇਂ ਕਿ ਅਕਸਰ ਅਸੀਂ ਦੇਖਦੇ ਹਾਂ, ਪੱਛਮੀ ਹਵਾ ਜਾਂ ਕਿਣਮਣ ਕਣੀ ਤੋਂ ਬਾਅਦ ਮੌਸਮ ਕਲੀਅਰ ਹੋ ਜਾਂਦਾ, ਅਜਿਹੇ ਹਾਲਾਤ ਨੇ। ਅਗਰ ਗੱਲ ਕਰੀਏ ਬਾਕੀ ਓਵਰਆਲ ਪੰਜਾਬ ਦੀ, ਤਾਂ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਬੱਦਲਵਾਈ ਛਾ ਰਹੀ ਹੈ, ਤਾਂ ਹੋ ਸਕਦਾ ਹੈ ਕਿ ਦਸ ਤਰੀਕ ਸਵੇਰੇ ਸਵੇਰੇ ਕਿਸੇ ਕਿਸੇ ਇਲਾਕੇ 'ਚ ਹਲਕੇ ਛਿੱਟੇ ਬੂੰਦਾਬਾਂਦੀ ਦੇ ਪੈ ਜਾਣ, ਪੈ ਪਰ ਓਵਰਆਲ ਕੋਈ ਬਹੁਤ ਵੱਡੇ ਹਲਚਲ ਹਾਲਾਤ ਬਣਦੇ ਨਜ਼ਰ ਨਹੀਂ ਆ ਰਹੇ। ਇਹ ਜਾਣਕਾਰੀ ਸੀ ਕਿ ਦਸ ਅਤੇ ਗਿਆਰਾਂ ਤਰੀਕ ਦੇ ਮੀਂਹ ਦੀ ਅਪਡੇਟ ਕਿਸਾਨਾਂ ਦੇ ਲਈ ਕਿ ਤੁਸੀਂ ਖਾਦ ਸਪਰੇਅ ਕਰਨੀ ਹੈ ਤਾਂ ਕਿਸ ਤਰੀਕੇ ਨਾਲ ਤੁਸੀਂ ਕਰ ਸਕਦੇ ਹੋ। ਬਾਕੀ ਕੋਈ ਵੱਡੀ ਹਲਚਲ ਨਹੀਂ ਹੈ। ਅਗਰ ਜਾਣਕਾਰੀ ਕੋਈ ਹੋਰ ਪ੍ਰਾਪਤ ਹੋਈ ਤਾਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਜੀ ਸਾਰਿਆਂ ਦਾ।